ਵੀਰੇ ਅੱਜ ਰਾਮਪੁਰਾ ਪਸ਼ੂ ਮੰਡੀ ਤੇ ਆ। ਆਹ ਦੇਖੋ ਕਿੰਨੇ ਚੰਗੇ ਚੰਗੇ ਜਾਨਵਰ ਵੀਰੇ ਪੰਜਾਬ ਚੋਂ ਸੇਲ ਹੋ ਹੋ ਕੇ UP ਨੂੰ, ਐਮਪੀ ਨੂੰ ਜਿਹੜਾ ਸਭ ਕਾਟੂ ਮਾਲ 'ਚ ਜਾ ਰਿਹਾ। ਆਹ ਬੂਰੇ ਕੱਟੇ 'ਚ ਮੈਨੂੰ ਕੋਈ ਕਮੀ ਦੱਸ ਦਿਓ ਤੁਸੀਂ, ਹਨਾ? ਜੇ ਕੋਈ ਚੰਗਾ ਭਰਾ ਕੋਈ ਰੱਖ ਲੈਂਦਾ ਇਹਨੂੰ ਸ਼ੌਂਕੀਆ ਤੌਰ ਤੇ, ਬਹੁਤ ਸੋਹਣਾ ਬਣਦਾ। ਬਾਕੀ ਆਹ ਦੇਖ ਲਓ ਝੋਟੀ ਤੁਸੀਂ। ਇਹ ਵੀਰੇ ਰਾਮਪੁਰਾ ਪਸ਼ੂ ਮੰਡੀ ਤੇ ਆ। ਐਂ ਹੌਲੀ ਹੌਲੀ ਮਲਾਈ ਸਾਰੀ ਜਿਹੜੀ ਕਰੀਮ ਜਾਈ ਜਾਂਦੀ ਹੈ ਨਾ, ਹੌਲੀ ਹੌਲੀ ਸਭ ਖਤਮ ਹੋ ਜਾਊਗਾ। ਪੰਜਾਬ ਚੋਂ ਇਹ ਮਾਲ ਜਿਹੜਾ ਜਾਈ ਜਾਂਦਾ, ਇਹ ਸਭ ਕਾਟੂ ਮਾਲ ਚ ਦਿੱਤੀਆਂ। ਇਹ ਝੋਟੀਆਂ ਦਾ ਕੋਈ ਕਸੂਰ ਨਹੀਂ, ਕਸੂਰ ਆ ਰੱਖਣ ਵਾਲੇ ਦਾ, ਪਾਲਣ ਵਾਲੇ ਦਾ। ਸਹੀ ਗਾਈਡੈਂਸ ਨਹੀਂ ਮਿਲੀ ਬਈ, ਸਹੀ ਖੁਰਾਕ ਨਹੀਂ ਇਹਨਾਂ ਨੂੰ ਮਿਲੀ, ਤਾਂ ਇਹ ਗੱਭਣ ਨਹੀਂ ਹੋਊਗਾ। ਅੱਕਿਆਂ ਨੇ ਜਾਂ ਬਸ ਪਾਲ ਕੇ ਕੋਈ ਖੁਸ਼ ਨਹੀਂ, ਉਹਨਾਂ ਨੇ ਵੇਚ ਦਿੱਤੀਆਂ। ਆਹ ਦੇਖ ਲਓ ਤੁਸੀਂ, ਜਿਹੜੇ ਆ ਐਡੇ ਐਡੇ ਟਰੱਕ ਆ ਬੰਦ ਬਾਡੀਆਂ, ਸੌ ਸੌ ਪੰਜਾਹ ਪੰਜਾਹ ਪਸ਼ੂ ਸਾਰਿਆਂ ਨੇ ਅੱਡੋ ਅੱਡ ਲੈ ਰੱਖੇ ਆ। ਆਹ ਉੱਪਰ ਨਿਸ਼ਾਨੀਆਂ ਲਾਤੀਆਂ, ਇਹ ਅੱਡੋ ਅੱਡ ਬੰਦਿਆਂ ਦਾ ਮਾਲ ਆ। ਕਿਸੇ ਨੇ ਪੀਲੀਆਂ ਨਿਸ਼ਾਨੀਆਂ ਲਾਈਆਂ ਤੇ ਉਹ ਦੇਖੋ ਸਭ ਅੱਡੋ ਅੱਡ। ਇਹ ਰਾਮਪੁਰਾ ਮੰਡੀ ਹੈ ਵੀਰੇ, ਇੱਕ ਤਰੀਕ ਅੱਠਵੇਂ ਮਹੀਨੇ ਦੀ, ਹਰ ਮਹੀਨੇ ਦੀ ਇੱਕ ਤਰੀਕ ਨੂੰ ਲੱਗਦੀ ਆ। ਕਿਸੇ ਭਰਾ ਨੇ ਜੇ ਕੋਈ ਚਾਹੁੰਦੇ ਆ ਕੋਈ ਕੱਟੀਆਂ ਝੁੱਟੀਆਂ ਲੈਣੀਆਂ ਵੀਰੇ, ਇੱਥੋਂ ਲੈ ਲਿਆ ਕਰੋ। ਜੇ ਤੁਹਾਨੂੰ ਸਸਤੀ ਵੀ ਮਿਲਦੀ ਆ ਤਾਂ ਕਿਸੇ ਦੀ ਜਾਨ ਬਚ ਜੇ ਤੁਹਾਡੇ ਘਰੇ ਵਿਚਾਰੀ, ਉਹ ਵੀ ਕੋਈ ਤੁਹਾਡਾ ਗੁਣ ਹੀ ਗਾਊਗੀ ਵੀ ਹਾਂ ਮੇਰੀ ਜਾਨ ਬਚਾਤੀ। ਆਹ ਦੇਖ ਲਓ ਬਾਈ ਜੀ, ਵੱਡੇ ਵੱਡੇ ਟਰੱਕ ਲੋਡ ਹੋ ਹੋ ਕੇ UP ਨੂੰ, ਐਮਪੀ ਨੂੰ ਟੱਪੀ ਜਾਂਦੇ ਆ। ਕੋਈ ਕਸੂਰ ਨਹੀਂ ਇਹਨਾਂ ਦਾ। ਹਾਂ ਚਲੋ ਮੰਨਦੇ ਆ ਆਪਾਂ ਵੀਹ ਪੰਜਾਹ ਪਸ਼ੂਆਂ ਚੋਂ ਇੱਕ ਦੋ ਖਰਾਬ ਹੋ ਜਾਂਦੇ ਆ। ਆਹ ਝੋਟੀਆਂ ਦਾ ਹੁਣ ਕੀ ਕਸੂਰ ਆ? ਅਸਰ ਝੋਟੀਆਂ ਬਿਲਕੁਲ ਬਣਨ ਵਾਲੀਆਂ ਚੀਜ਼ਾਂ ਸੀ ਇਹ। ਬਾਕੀ ਸਾਰੀ ਵੀਡੀਓ ਆਪਾਂ ਅੱਗੇ ਜਾ ਕੇ ਪਾਉਣੇ ਆ, ਸੌਦੇ ਸੌਦੇ ਦਿਖਾਵਾਂਗੇ ਪਸ਼ੂਆਂ ਦੇ। ਇਸੇ ਤਰ੍ਹਾਂ ਚੈਨਲ ਤੇ ਬਣਿਆ ਰਿਹਾ ਕਰੋ, ਮੰਡੀਆਂ 'ਚ ਤੁਹਾਨੂੰ ਚੰਗੀਆਂ ਵੀਡੀਓ ਦਿਖਾਇਆ ਕਰਾਂਗੇ। ਇਹ ਆਪਾਂ ਇੱਕ ਵੈਸੇ ਹਮਦਰਦੀ ਲਈ ਕਾਟੂ ਮਾਲ ਦੀ ਜਿਹੜੀ ਬੇਕਸੂਰ ਜਿਨ੍ਹਾਂ ਨੂੰ ਕੱਟਿਆ ਜਾਊਗਾ ਉਹਨਾਂ ਵਾਸਤੇ ਵੀਡੀਓ ਬਣਾਈ ਆ। ਧੰਨਵਾਦ, ਸਤਿ ਸ਼੍ਰੀ ਅਕਾਲ ਬਈ ਸਾਰੇ ਭਰਾਵਾਂ।